ਡਾ. ਕੁਲਵਿੰਦਰ ਕੌਰ ਮਿਨਹਾਸ ਦੀ ਪੁਸਤਕ ਝੁੱਗੀਆਂ ਦੇ ਲਾਲ ਦਾ ਅਗਲਾ ਅੰਕ 7, ਝੁੱਗੀਆਂ ਵਾਲੇ ਤੇ ਨਸ਼ੇ। ਪੰਜਾਬ ਅੱਜ ਨਸ਼ਿਆਂ ਦਾ ਦਰਿਆ ਬਣ ਚੁੱਕਾ ਹੈ। ਉੱਚ ਵਰਗ, ਮੱਧ ਵਰਗ ਤੇ ਨਿਮਨ ਵਰਗ ਸਭ ਬੁਰੀ ਤਰ੍ਹਾਂ ਨਸ਼ਿਆਂ ਦੀ ਲਪੇਟ ਵਿੱਚ ਆ ਚੁੱਕੇ ਹਨ। ਨਸ਼ਈਆਂ ਨੂੰ ਰੋਟੀ ਮਿਲੇ ਚਾਹੇ ਨਾ, ਨਸ਼ਾ ਜ਼ਰੂਰ ਮਿਲਣਾ ਚਾਹੀਦਾ। ਨਸ਼ਿਆਂ ਨੇ ਲੋਕਾਂ ਦੀ ਮੱਤ ਮਾਰੀ ਹੋਈ ਹੈ। ਘਰਾਂ ਦੇ ਘਰ ਤਬਾਹ ਹੋ ਚੁੱਕੇ ਹਨ। ਕੋਈ ਖੁਸ਼ੀ ਹੈ, ਗਮੀ ਹੈ, ਕਿਸੇ ਪ੍ਰਕਾਰ ਦੀ ਚਿੰਤਾ ਹੈ, ਬੰਦਾ ਨਸ਼ੇ ਦਾ ਆਸਰਾ ਭਾਲਦਾ ਹੈ। ਜਵਾਨੀ ਨਸ਼ਿਆਂ ਨੇ ਉਂਝ ਗਾਲ ਦਿੱਤੀ ਹੈ ਕਿ ਬੱਚੇ, ਜਵਾਨ ਤੇ ਬਜ਼ੁਰਗ ਸਭ ਨਸ਼ਿਆਂ ਦੇ ਦਰਿਆ ਵਿੱਚ ਰੁੜ੍ਹਦੇ ਜਾ ਰਹੇ ਹਨ। ਨਸ਼ਿਆਂ ਨੇ ਪੰਜਾਬ ਵਾਸੀਆਂ ਦੇ ਪਰਿਵਾਰਕ, ਸਮਾਜਿਕ ਤੇ ਆਰਥਿਕ ਜੀਵਨ ਨੂੰ ਬੁਰੀ ਤਰ੍ਹਾਂ ਖੋਰਾ ਲਾਇਆ ਹੈ। ਨੌਜਵਾਨ ਪੀੜ੍ਹੀ ਤੇ ਅੱਜਕੱਲ੍ਹ ਸਕੂਲਾਂ, ਕਾਲਜਾਂ ਵਿੱਚ ਪੜ੍ਹਦੇ ਛੋਟੇ-ਛੋਟੇ ਬੱਚੇ ਵੀ ਨਸ਼ੇ ਦੇ ਕੈਪਸੂਲ, ਅਫੀਮ ਦੀਆਂ ਗੋਲੀਆਂ, ਸ਼ਰਾਬ ਦੀਆਂ ਬੋਤਲਾਂ, ਨਸ਼ਿਆਂ ਦੇ ਟੀਕੇ, ਸਮੈਕ, ਹੈਰੋਇਨ, ਗੁਟਕੇ ਦੇ ਪੈਕਟ ਤੇ ਸਿਗਰਟ ਦੀ ਡੱਬੀ ਵਿੱਚ ਆਪਣੀ ਮੌਤ ਚੁੱਕੀ ਫਿਰਦੇ ਹਨ। ਨਸ਼ੇ ਵੇਚਣ ਵਾਲੇ ਸ਼ਰੇਆਮ ਆਪਣਾ ਕਾਰੋਬਾਰ ਚਲਾ ਰਹੇ ਹਨ। ਜੇ ਪੰਜਾਬ ਬੁਰੀ ਤਰ੍ਹਾਂ ਨਸ਼ਿਆਂ ਦੀ ਦਲਦਲ ਵਿੱਚ ਫਸ ਚੁੱਕਾ ਹੈ ਤਾਂ ਝੁੱਗੀਆਂ ਵਿੱਚ ਰਹਿਣ ਵਾਲੇ ਲੋਕ ਕਿਵੇਂ ਇਸ ਲਾਹਨਤ ਤੋਂ ਬਚ ਸਕਦੇ ਹਨ? ਇੱਕ ਦਿਨ ਮੈਂ ਕਲਾਸ ਵਿੱਚ ਪੜ੍ਹਾ ਰਹੀ ਸੀ ਤਾਂ ਮੇਰੀ ਨਜ਼ਰ ਇੱਕ 4 ਕੁ ਸਾਲ ਦੇ ਬੱਚੇ ਉੱਪਰ ਪਈ, ਜਿਸ ਦੀਆਂ ਅੱਖਾਂ ਬਹੁਤ ਲਾਲ ਸਨ। ਜਦੋਂ ਮੈਂ ਉਸ ਨੂੰ ਪੁੱਛਿਆ ਕਿ ਤੇਰੀਆਂ ਅੱਖਾਂ ਨੂੰ ਕੀ ਹੋਇਆ, ਤਾਂ ਨਾਲ ਬੈਠੀ ਕੁੜੀ ਕਹਿਣ ਲੱਗੀ, ਮੈਡਮ ਜੀ, ਇਹ ਨਸ਼ਾ ਕਰਦਾ ਹੈ। ਇਹ ਸੁਣ ਕੇ ਮੇਰੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਗਈ। ਮੈਂ ਇੱਕ ਬੱਚੇ ਨੂੰ ਕਿਹਾ, ਜਾ, ਜਾ ਕੇ ਇਸ ਦੀ ਮੰਮੀ ਨੂੰ ਬੁਲਾ ਕੇ ਲਿਆ। ਉਹ ਬੱਚਾ ਕਹਿਣ ਲੱਗਾ, ਮੈਡਮ ਜੀ, ਇਸ ਦੇ ਮੰਮੀ ਡੈਡੀ ਦੋਵੇਂ ਨਸ਼ਾ ਕਰਦੇ ਆ, ਉਹ ਇਸ ਨੂੰ ਕੀ ਸਮਝਾਉਣਗੇ? ਇੱਕ ਬੱਚਾ ਖੜੋ ਕੇ ਕਹਿਣ ਲੱਗਾ, ਮੈਡਮ ਜੀ, ਸੀਮਾ ਦੀਦੀ ਆਪ ਵੀ ਨਸ਼ਾ ਕਰਦੀ ਹੈ, ਇਸ ਦਾ ਬਸਤਾ ਚੈੱਕ ਕਰੋ, ਗੁਟਕੇ ਦਾ ਪੈਕਟ ਨਿਕਲੇਗਾ। ਜਦੋਂ ਮੈਂ ਬੱਚਿਆਂ ਦੇ ਬੈਗ ਚੈੱਕ ਕੀਤੇ ਤਾਂ ਕਈ ਬੱਚਿਆਂ ਦੇ ਬਸਤਿਆਂ ਵਿੱਚੋਂ ਗੁਟਕੇ ਦੇ ਪੈਕਟ ਨਿਕਲੇ। ਇੱਕ ਹੋਰ 4 ਕੁ ਸਾਲ ਦਾ ਬੱਚਾ ਕਹਿਣ ਲੱਗਾ, ਮੈਡਮ ਜੀ, ਮੇਰਾ ਡੈਡੀ ਰੋਜ਼ ਰਾਤ ਨੂੰ ਦਾਰੂ ਪੀਂਦਾ ਤੇ ਮੈਨੂੰ ਵੀ ਜ਼ਬਰਦਸਤੀ ਪਿਲਾ ਦਿੰਦਾ, ਕਹਿੰਦਾ ਕਿ ਇਸ ਨਾਲ ਨਜ਼ਾਰੇ ਆਉਂਦੇ ਆ। ਇੱਕ ਹੋਰ ਬੱਚਾ ਜਿਸ ਦੀ ਉਮਰ ਲਗਭਗ 8-9 ਸਾਲ ਦੀ ਹੋਵੇਗੀ, ਉਸ ਬਾਰੇ ਇੱਕ ਲੜਕੀ ਨੇ ਦੱਸਿਆ ਕਿ ਇਹ ਸਾਈਕਲਾਂ ਨੂੰ ਪੈਂਚਰ ਲਾਉਣ ਵਾਲਾ ਸਲੋਸ਼ਨ ਸੁੰਘ ਕੇ ਨਸ਼ੇ ਦਾ ਚੱਸ ਪੂਰਾ ਕਰਦਾ ਹੈ। ਛੋਟੇ-ਛੋਟੇ ਬੱਚਿਆਂ ਦੀਆਂ ਗੱਲਾਂ ਸੁਣ ਕੇ ਮੈਂ ਬਹੁਤ ਹੈਰਾਨ ਤੇ ਪਰੇਸ਼ਾਨ ਹੋਈ। ਫਿਰ ਮੈਂ ਦੇਖਿਆ ਕਿ ਦੋ ਲੜਕੇ ਇੱਕ ਤਾਰ ਉੱਪਰੋਂ ਰਬੜ ਲਾਹ ਕੇ ਤਾਂਬਾ ਬਾਹਰ ਕੱਢ ਰਹੇ ਸਨ। ਜਦੋਂ ਮੈਂ ਪੁੱਛਿਆ, ਇਹ ਤਾਰ ਤੁਸੀਂ ਕਿੱਥੋਂ ਲਈ ਹੈ, ਤਾਂ ਉਹਨਾਂ ਵਿੱਚੋਂ ਇੱਕ ਬੱਚੇ ਨੇ ਕਿਹਾ, ਕੂੜੇ ਦੇ ਢੇਰ ਤੋਂ ਚੁੱਕੀ ਹੈ, ਇਸ ਤਾਂਬੇ ਨੂੰ ਵੇਚ ਕੇ ਪੈਸੇ ਵੱਟਾਂਗੇ ਤੇ ਖਾਣ ਲਈ ਕੋਈ ਚੀਜ਼ ਲਵਾਂਗੇ। ਇੱਕ ਕੁੜੀ ਖੜੋ ਕੇ ਕਹਿਣ ਲੱਗੀ, ਮੈਡਮ ਜੀ, ਇਹ ਉਹਨਾਂ ਪੈਸਿਆਂ ਦੇ ਨਸ਼ੇ ਦੇ ਪੈਕਟ ਖਰੀਦਣਗੇ। ਇਹ ਪਤਾ ਲੱਗਣ ਤੇ ਕਿ ਕਲਾਸ ਦੇ ਬਹੁਤ ਸਾਰੇ ਬੱਚੇ ਨਸ਼ਾ ਕਰਦੇ ਤੇ ਸ਼ਰਾਬ ਪੀਂਦੇ ਹਨ, ਮੈਂ ਉਸ ਦਿਨ ਬੱਚਿਆਂ ਨੂੰ ਨਸ਼ੇ ਕਰਨ ਦੇ ਨੁਕਸਾਨ ਬਾਰੇ ਦੱਸਦੀ ਰਹੀ। ਮੈਂ ਉਹਨਾਂ ਨੂੰ ਦੱਸਿਆ ਕਿ ਸ਼ਰਾਬ ਪੀਣ ਨਾਲ ਮਿਹਦੇ ਦਾ ਕੈਂਸਰ ਹੁੰਦਾ ਹੈ ਤੇ ਸਿਗਰਟਾਂ ਤੇ ਬੀੜੀ ਪੀਣ ਨਾਲ ਫੇਫੜਿਆਂ ਦਾ ਕੈਂਸਰ ਹੁੰਦਾ ਹੈ। ਦਿਲ ਤੇ ਸਾਹ ਦੀਆਂ ਬਿਮਾਰੀਆਂ ਲੱਗ ਜਾਂਦੀਆਂ ਹਨ। ਨਸ਼ੇ ਸਾਡੇ ਸਰੀਰ ਉੱਪਰ ਬੁਰਾ ਅਸਰ ਪਾਉਂਦੇ ਹਨ। ਜੇ ਸਾਡਾ ਸਰੀਰ ਠੀਕ ਨਹੀਂ ਹੋਵੇਗਾ ਤਾਂ ਅਸੀਂ ਕੋਈ ਵੀ ਕੰਮ ਨਹੀਂ ਕਰ ਸਕਾਂਗੇ। ਜੀਵਨ ਦੀਆਂ ਲੋੜੀਂਦੀਆਂ ਚੀਜ਼ਾਂ ਲੈਣ ਦੀ ਬਜਾਏ ਜਦੋਂ ਅਸੀਂ ਨਸ਼ਿਆਂ ਉੱਪਰ ਪੈਸੇ ਖਰਚ ਕਰਾਂਗੇ ਤਾਂ ਆਰਥਿਕ ਤੌਰ ਤੇ ਕੰਗਾਲ ਹੋ ਜਾਵਾਂਗੇ, ਜਿਸ ਕਾਰਨ ਘਰ ਵਿੱਚ ਲੜਾਈ ਕਲੇਸ਼ ਰਹੇਗਾ। ਮੈਂ ਬੱਚਿਆਂ ਤੋਂ ਪ੍ਰਣ ਲਿਆ ਕਿ ਅੱਗੇ ਤੋਂ ਉਹ ਨਸ਼ਾ ਨਹੀਂ ਕਰਨਗੇ। ਬੱਚਿਆਂ ਤੋਂ ਮੈਨੂੰ ਇਹ ਜਾਣ ਕੇ ਬੜੀ ਹੈਰਾਨੀ ਹੋਈ ਕਿ ਕਈ ਬੱਚਿਆਂ ਦੇ ਮਾਂ-ਬਾਪ ਦੋਵੇਂ ਨਸ਼ਾ ਕਰਦੇ ਹਨ। ਨਸ਼ਾ ਕਰਕੇ ਆਪਸ ਵਿੱਚ ਲੜਾਈ ਝਗੜਾ ਕਰਦੇ ਹਨ ਤੇ ਦੂਜਿਆਂ ਨਾਲ ਵੀ, ਇੱਥੋਂ ਤੱਕ ਕਿ ਕਈ ਵਾਰ ਨਸ਼ੇ ਵਿੱਚ ਧੁੱਤ ਹੋਏ ਇੱਕ ਦੂਜੇ ਉੱਤੇ ਕਿਸੇ ਨਾ ਕਿਸੇ ਤੇਜ਼ ਹਥਿਆਰ, ਚਾਕੂ ਆਦਿ ਨਾਲ ਹਮਲਾ ਵੀ ਕਰ ਦਿੰਦੇ ਹਨ। ਇੱਕ ਦੂਜੇ ਦਾ ਸਿਰ ਮੱਥਾ ਤੱਕ ਪਾੜ ਦਿੰਦੇ ਹਨ। ਸਾਰੀ ਰਾਤ ਲੜਾਈ ਝਗੜੇ ਵਿੱਚ ਬਿਤਾ ਦਿੰਦੇ ਹਨ। ਇਹ ਲੋਕ ਆਪ ਵੀ ਨਸ਼ਾ ਕਰਦੇ ਹਨ ਤੇ ਇਹਨਾਂ ਦੇ ਬੱਚੇ ਵੀ ਨਸ਼ਾ ਕਰਦੇ ਹਨ। ਕਈ ਤਾਂ ਨਸ਼ਾ ਵੇਚਦੇ ਵੀ ਹਨ। ਕਈ ਨਸ਼ਾ ਵੇਚਣ ਵਾਲਿਆਂ ਨੂੰ ਪੁਲਿਸ ਫੜ ਲੈਂਦੀ ਹੈ ਤੇ ਫਿਰ ਪੈਸੇ ਲੈ ਕੇ ਛੱਡ ਦਿੰਦੀ ਹੈ। ਰਾਜੂ ਨਾਮ ਦਾ ਨੌਜਵਾਨ, ਜਿਸ ਦੇ ਪੈਰ ਜਮਾਂਦਰੂ ਵਿੰਗੇ ਸਨ, ਇੱਕ ਦਿਨ ਮੇਰੇ ਕੋਲ ਆਇਆ ਤੇ ਮਿੰਨਤਾਂ ਕਰਦਾ ਹੋਇਆ ਕਹਿਣ ਲੱਗਾ, ਮੈਡਮ ਜੀ, ਕੋਈ ਬੰਦਾ ਆਪਣਾ ਪੁਰਾਣਾ ਸਾਈਕਲ 600 ਰੁਪਏ ਵਿੱਚ ਵੇਚ ਰਿਹਾ, ਤੁਸੀਂ ਮੇਰੀ ਹਾਲਤ 'ਤੇ ਤਰਸ ਕਰੋ ਤੇ ਮੈਨੂੰ ਉਹ ਸਾਈਕਲ ਲੈ ਦਿਓ। ਵਿੰਗੇ ਪੈਰਾਂ ਨਾਲ ਦੂਰ ਤੀਕਰ ਜਾਣਾ ਮੁਸ਼ਕਲ ਹੁੰਦਾ, ਸਾਈਕਲ ਦਾ ਮੈਨੂੰ ਬਹੁਤ ਆਸਰਾ ਹੋਵੇਗਾ। ਮੈਂ ਉਸ ਉੱਪਰ ਤਰਸ ਕਰਕੇ ਉਸ ਨੂੰ 600 ਰੁਪਏ ਦੇ ਦਿੱਤੇ। 3-4 ਦਿਨ ਮੈਨੂੰ ਉਹ ਦਿਖਾਈ ਨਾ ਦਿੱਤਾ। ਜਦੋਂ ਉਹ ਮੈਨੂੰ ਮਿਲਿਆ ਤਾਂ ਮੈਂ ਉਸ ਨੂੰ ਪੁੱਛਿਆ, ਰਾਜੂ ਤੂੰ ਸਾਈਕਲ ਲੈ ਲਿਆ? ਉਹ ਅੱਗੋਂ ਬੋਲਿਆ, ਮੈਡਮ ਜੀ, ਮੈਂ ਪੈਸੇ ਲੈ ਕੇ ਲੇਟ ਪਹੁੰਚਿਆ ਤੇ ਉਸਨੇ ਮੇਰੇ ਜਾਣ ਤੋਂ ਪਹਿਲਾਂ ਸਾਈਕਲ ਕਿਸੇ ਹੋਰ ਨੂੰ ਵੇਚ ਦਿੱਤਾ। ਉਹਨਾਂ ਪੈਸਿਆਂ ਦਾ ਮੈਂ ਘਰ ਦਾ ਰਾਸ਼ਨ ਲੈ ਆਂਦਾ। ਇਸ ਬਦਲੇ ਮੈਂ ਤੁਹਾਡਾ ਕੋਈ ਨਾ ਕੋਈ ਕੰਮ ਕਰ ਦਿਆ ਕਰਾਂਗਾ। ਕੁਝ ਦਿਨਾਂ ਬਾਅਦ ਮੈਨੂੰ ਕਿਸੇ ਨੇ ਦੱਸਿਆ ਕਿ ਮੈਡਮ ਜੀ, ਜਿਸ ਦਿਨ ਰਾਜੂ ਤੁਹਾਡੇ ਕੋਲੋਂ ਪੈਸੇ ਲੈ ਕੇ ਗਿਆ, ਉਸ ਦਿਨ ਤੀਵੀਂ ਆਦਮੀ ਦੋਨਾਂ ਨੇ ਰੱਜ ਕੇ ਨਸ਼ਾ ਕੀਤਾ ਤੇ ਅੱਧੀ ਰਾਤ ਤੱਕ ਦੋਵੇਂ ਨੱਚਦੇ ਰਹੇ। ਅੱਗੇ ਤੋਂ ਤੁਸੀਂ ਇਸ ਨੂੰ ਸੋਚ ਸਮਝ ਕੇ ਪੈਸੇ ਦਿਓ। ਨਸ਼ਿਆਂ ਦੇ ਖਿਲਾਫ ਮੈਂ ਉੱਥੇ ਬੋਰਡ ਵੀ ਲਗਵਾਏ ਸਨ ਤਾਂ ਜੋ ਲੋਕ ਜਾਗਰੂਕ ਹੋਣ। ਉੱਥੇ ਕੁਝ ਵਿਰਲੇ ਝੁੱਗੀਆਂ ਵਾਲੇ ਸਨ ਜਿਹੜੇ ਨਸ਼ਿਆਂ ਦੀ ਮਾਰ ਤੋਂ ਬਚੇ ਹੋਏ ਸਨ। ਉਹਨਾਂ ਵਿੱਚ ਇੱਕ ਮੇਰੀ ਝੁੱਗੀ ਦੇ ਨਾਲ ਜਿਹੜੀ ਝੁੱਗੀ ਸੀ, ਸੰਕਿਤ, ਪ੍ਰਿਆ ਤੇ ਕਪਿਲ ਦਾ ਡੈਡੀ ਕਿਸੇ ਵੀ ਪ੍ਰਕਾਰ ਦਾ ਕੋਈ ਨਸ਼ਾ ਨਹੀਂ ਸੀ ਕਰਦਾ। ਉਸ ਉੱਚੇ ਲੰਮੇ ਸੋਹਣੇ ਸੁਨੱਖੇ ਰਿਸ਼ਟ ਪੁਸ਼ਟ ਬੰਦੇ ਦਾ ਆਪਣੇ ਬੱਚਿਆਂ ਉੱਪਰ ਵੀ ਪੂਰਾ ਕੰਟਰੋਲ ਸੀ। ਆਪਣੇ ਡੈਡੀ ਸਾਹਮਣੇ ਬੱਚੇ ਚੂੰ ਤੱਕ ਨਹੀਂ ਸੀ ਕਰਦੇ। ਉਹ ਆਪਣੇ ਪਰਿਵਾਰ ਉੱਪਰ ਪੂਰਾ ਰੋਹਬ ਰੱਖਦਾ ਸੀ। ਉਸ ਬੰਦੇ ਦੀ ਮਾਂ, ਬੱਚਿਆਂ ਦੀ ਦਾਦੀ ਬਹੁਤ ਹੀ ਖੂਬਸੂਰਤ ਔਰਤ ਸੀ। ਉਸ ਬਜ਼ੁਰਗ ਔਰਤ ਵੱਲ ਵੇਖ ਕੇ ਮੈਂ ਅਕਸਰ ਸੋਚਦੀ ਹੁੰਦੀ ਸੀ ਕਿ ਇਹ ਔਰਤ ਆਪਣੀ ਜਵਾਨੀ ਵੇਲੇ ਕਿੰਨੀ ਖੂਬਸੂਰਤ ਰਹੀ ਹੋਵੇਗੀ। ਉਸ ਬੰਦੇ ਦਾ ਨਾਮ ਸਤਰੋਹਨ ਸੀ। ਉਸ ਦੀ ਮਾਂ ਬੜੇ ਮਾਣ ਨਾਲ ਮੈਨੂੰ ਦੱਸਦੀ ਸੀ, ਬੇਟੀ, ਮੇਰੇ ਬੇਟੇ ਨੇ ਅੱਜ ਤੱਕ ਕਿਸੇ ਪ੍ਰਕਾਰ ਦੇ ਨਸ਼ੇ ਨੂੰ ਕਦੇ ਹੱਥ ਨਹੀਂ ਲਗਾਇਆ। ਇਸੇ ਤਰ੍ਹਾਂ ਕੁਝ ਸਤਰੋਹਨ ਵਰਗੇ ਬੰਦੇ ਹੋਰ ਸਨ ਜਿਨ੍ਹਾਂ ਨੇ ਕਦੇ ਨਸ਼ਾ ਨਹੀਂ ਸੀ ਕੀਤਾ। ਕਈ ਵਾਰ ਮੈਂ ਬੜੀ ਗੰਭੀਰਤਾ ਨਾਲ ਸੋਚਦੀ ਹੁੰਦੀ ਕਿ ਜਿਨ੍ਹਾਂ ਬੱਚਿਆਂ ਦੇ ਮੰਮੀ ਡੈਡੀ ਦੋਵੇਂ ਨਸ਼ਾ ਕਰਦੇ ਹਨ, ਉਹ ਬੱਚੇ ਨਸ਼ਾ ਕਿਵੇਂ ਨਹੀਂ ਕਰਨਗੇ? ਉਹਨਾਂ ਨੂੰ ਤਾਂ ਨਸ਼ਿਆਂ ਦੀ ਲਾਹਨਤ ਆਪਣੇ ਮਾਂ-ਬਾਪ ਕੋਲੋਂ ਵਿਰਸੇ ਵਿੱਚ ਮਿਲ ਰਹੀ ਸੀ। ਫੇਰ ਵੀ ਮੈਂ ਆਪਣਾ ਫਰਜ਼ ਸਮਝਦੇ ਹੋਏ ਬੱਚਿਆਂ ਨੂੰ ਰੋਜ਼ ਨਸ਼ਿਆਂ ਤੋਂ ਹੋਣ ਵਾਲੇ ਨੁਕਸਾਨ ਬਾਰੇ ਦੱਸਦੀ ਰਹਿੰਦੀ ਤੇ ਉਹਨਾਂ ਨੂੰ ਨਸ਼ੇ ਕਰਨ ਤੋਂ ਵਰਜਦੀ। ਮੈਂ ਉਹਨਾਂ ਨੂੰ ਇਹ ਵੀ ਕਹਿੰਦੀ ਕਿ ਜਿਸ ਬੱਚੇ ਬਾਰੇ ਮੈਨੂੰ ਪਤਾ ਲੱਗ ਗਿਆ ਕਿ ਉਹ ਨਸ਼ਾ ਕਰਦਾ, ਉਸ ਬੱਚੇ ਨੂੰ ਮੈਂ ਕਲਾਸ ਵਿੱਚ ਨਹੀਂ ਰੱਖਣਾ। ਇੱਕ ਦਿਨ ਚੰਦੋ ਮੰਦੋ ਦੀ ਮਾਂ ਨੇ ਮੈਨੂੰ ਦੱਸਿਆ ਕਿ ਉਸ ਦੇ ਪਤੀ ਦਾ ਐਕਸੀਡੈਂਟ ਵੀ ਨਸ਼ਾ ਕਰਨ ਕਰਕੇ ਹੋਇਆ। ਉਸ ਦਿਨ ਜਦੋਂ ਉਹ ਵਾਪਸ ਆ ਰਿਹਾ ਸੀ ਤਾਂ ਉਸਨੇ ਬਹੁਤ ਨਸ਼ਾ ਕੀਤਾ ਹੋਇਆ ਸੀ। ਨਸ਼ੇ ਦੀ ਲੋਰ ਵਿੱਚ ਉਹ ਸੜਕ ਦੇ ਵਿਚਕਾਰ ਚੱਲ ਰਿਹਾ ਸੀ। ਪਿੱਛੋਂ ਤੇਜ਼ ਰਫ਼ਤਾਰ ਕਾਰ ਆਈ ਤੇ ਉਸ ਦੇ ਵਿੱਚ ਵੱਜੀ, ਜਿਸ ਨਾਲ ਉਸ ਦੀ ਮੌਤ ਹੋ ਗਈ।
ਮੈਂ ਬੱਚਿਆਂ ਨੂੰ ਚੰਦੋ ਮੰਦੋ ਦੇ ਡੈਡੀ ਦੀ ਮਿਸਾਲ ਦੇ ਕੇ ਸਮਝਾਉਂਦੀ ਕਿ ਵੇਖੋ, ਨਸ਼ਾ ਕਰਨ ਨਾਲ ਉਹਨਾਂ ਦਾ ਡੈਡੀ ਇਸ ਦੁਨੀਆ ਤੋਂ ਕੂਚ ਕਰ ਗਿਆ ਤੇ ਉਹਨਾਂ ਦੀ ਮਾਂ ਮਜ਼ਦੂਰਾਂ ਵਾਂਗ ਦਿਹਾੜੀ ਕਰਕੇ ਕਿੰਨੀ ਮੁਸ਼ਕਲ ਨਾਲ ਆਪਣੇ ਛੋਟੇ-ਛੋਟੇ ਬੱਚਿਆਂ ਨੂੰ ਪਾਲ ਰਹੀ ਹੈ। ਉਸ ਵਿਚਾਰੀ ਔਰਤ ਦੇ ਮੈਂ ਕਦੇ ਚੰਗਾ ਕੱਪੜਾ ਪਾਇਆ ਨਹੀਂ ਦੇਖਿਆ, ਪਰ ਉਹ ਆਪਣੇ ਬੱਚਿਆਂ ਦੇ ਸਿਰ ਵਾਹ ਕੇ ਤੇ ਧੋਤੇ ਹੋਏ ਸਾਫ਼ ਸੁਥਰੇ ਕੱਪੜੇ ਪਵਾ ਕੇ ਸਕੂਲ ਭੇਜਦੀ ਸੀ। ਇੱਕ ਦਿਨ ਉਸਨੇ ਮੈਨੂੰ ਦੱਸਿਆ ਕਿ ਕੱਲ੍ਹ ਮੈਂ ਤੇ ਬੱਚੇ ਸਾਰਾ ਦਿਨ ਭੁੱਖੇ ਰਹੇ, ਆਟਾ ਲਿਆਉਣ ਲਈ ਪੈਸੇ ਨਹੀਂ ਸਨ। ਇਹ ਸੁਣ ਕੇ ਮੇਰੀਆਂ ਅੱਖਾਂ ਵਿੱਚ ਹੰਝੂ ਆ ਗਏ ਤੇ ਮੈਂ ਉਸ ਨੂੰ ਕਿਹਾ, ਆਟੇ ਲਈ ਪੈਸੇ ਤੁਸੀਂ ਮੇਰੇ ਕੋਲੋਂ ਲੈ ਜਾਂਦੇ। ਬਸ ਮੈਡਮ, ਮੈਂ ਤੁਹਾਡੇ ਕੋਲ ਆਉਂਦੀ ਝਾਕੀ, ਅੱਗੇ ਸਾਡੇ ਸਿਰ ਤੁਹਾਡਾ ਬਹੁਤ ਅਹਿਸਾਨ ਹੈ, ਸਾਡੇ ਬੱਚਿਆਂ ਨੂੰ ਬਿਨਾਂ ਕੋਈ ਪੈਸਾ ਲਏ ਪੜ੍ਹਾ ਰਹੇ ਹੋ ਤੇ ਕਿੰਨਾ ਕੁਝ ਦਿੰਦੇ ਰਹਿੰਦੇ ਹੋ। ਮੈਂ ਆਪਣਾ ਪਰਸ ਖੋਲ੍ਹ ਕੇ ਉਸ ਨੂੰ 300 ਰੁਪਏ ਦਿੱਤੇ ਤੇ ਉਸ ਨੂੰ ਆਟਾ ਦਾਲ ਲਿਆਉਣ ਲਈ ਕਿਹਾ। ਕ੍ਰਾਂਤੀ, ਮਨਤੋਸ਼ ਤੇ ਪੂਨਮ ਤਿੰਨੋਂ ਭੈਣ ਭਰਾ ਮੇਰੇ ਕੋਲ ਪੜ੍ਹਦੇ ਸਨ। ਇੱਕ ਦਿਨ ਉਹਨਾਂ ਦੀ ਮਾਂ ਮੇਰੇ ਕੋਲ ਆਈ ਤੇ ਕਹਿਣ ਲੱਗੀ, ਮੈਡਮ ਜੀ, ਮੈਨੂੰ ਇੰਨੀ ਖਾਂਸੀ ਲੱਗੀ ਹੋਈ ਹੈ ਕਿ ਮੈਂ ਸਾਰੀ ਰਾਤ ਖੰਘਦੀ ਰਹੀ ਤੇ ਸੌਂ ਨਹੀਂ ਸਕੀ। ਮੈਂ ਸੋਚਿਆ ਕਿ ਸ਼ਾਇਦ ਇਸ ਨੂੰ ਪੈਸੇ ਦੀ ਜ਼ਰੂਰਤ ਹੋਵੇਗੀ। ਮੈਂ ਉਸ ਨੂੰ 100 ਰੁਪਏ ਫੜਾਉਂਦੇ ਹੋਏ ਦਵਾਈ ਲੈਣ ਲਈ ਕਿਹਾ। ਉਸ ਔਰਤ ਨੇ ਮੇਰੇ ਕੋਲੋਂ ਪੈਸੇ ਨਾ ਫੜੇ ਤੇ ਕਹਿਣ ਲੱਗੀ, ਦਵਾਈ ਤਾਂ ਮੈਂ ਲੈ ਲਈ ਹੈ, ਪਰ ਮੈਨੂੰ ਆਰਾਮ ਨਹੀਂ ਆਇਆ। ਮੈਂ ਤਾਂ ਤੁਹਾਨੂੰ ਇਹ ਕਹਿਣ ਆਈ ਹਾਂ ਕਿ ਕ੍ਰਾਂਤੀ ਹੁਣ ਬੜੀ ਹੋ ਗਈ ਹੈ, ਕੱਲ੍ਹ ਨੂੰ ਇਸ ਦਾ ਵਿਆਹ ਵੀ ਕਰਨਾ ਹੈ, ਇਸ ਨੂੰ ਕੋਈ ਅਕਲ ਸਿਖਾਓ। ਘਰ ਦਾ ਕੋਈ ਕੰਮ ਨਹੀਂ ਕਰਦੀ, ਸਾਰਾ ਦਿਨ ਬੱਚਿਆਂ ਨਾਲ ਖੇਡਦੀ ਰਹਿੰਦੀ ਹੈ, ਕਦੇ ਬੰਟੇ ਖੇਡੇਗੀ, ਕਦੇ ਪਤੰਗ ਉਡਾਏਗੀ। ਕ੍ਰਾਂਤੀ ਦੀ ਮਾਂ ਸਬਜ਼ੀ ਵੇਚਦੀ ਸੀ ਤੇ ਪਿਓ ਰਿਕਸ਼ਾ ਚਲਾਉਂਦਾ ਸੀ। ਜਦੋਂ ਮੈਂ ਉਸ ਔਰਤ ਨੂੰ ਪੁੱਛਿਆ ਕਿ ਤੁਹਾਡਾ ਘਰ ਵਾਲਾ ਨਸ਼ਾ ਕਰਦਾ ਜਾਂ ਨਹੀਂ, ਉਹ ਕਹਿਣ ਲੱਗੀ, ਜਿੰਨੇ ਪੈਸੇ ਕਮਾਉਂਦਾ ਉਸ ਵਿੱਚੋਂ ਅੱਧੇ ਨਸ਼ਿਆਂ ਉੱਪਰ ਖਰਚ ਕਰ ਦਿੰਦਾ, ਨਸ਼ਾ ਕਰਕੇ ਸਾਨੂੰ ਗਾਲਾਂ ਕੱਢਦਾ ਰਹਿੰਦਾ। ਕੀ ਕਰੀਏ ਮੈਡਮ ਜੀ, ਜ਼ਿੰਦਗੀ ਤਾਂ ਕੱਟਣੀ ਹੈ। ਮੈਂ ਦੇਖਿਆ ਕਿ ਜਿੰਨੇ ਵੀ ਲੋਕ ਉੱਥੇ ਨਸ਼ਾ ਕਰਦੇ ਸਨ, ਉਹਨਾਂ ਦੇ ਚਿਹਰਿਆਂ ਉੱਪਰ ਕੋਈ ਰੌਣਕ ਨਹੀਂ ਸੀ। ਨੌਜਵਾਨ ਮੁੰਡਿਆਂ ਦੀ ਝੁੰਡਲੀ ਜਿਹੜੇ ਨਸ਼ਈ ਸਨ, ਅਕਸਰ ਉੱਥੇ ਇੱਧਰ ਉੱਧਰ ਬੈਠੇ ਰਹਿੰਦੇ। ਉਹਨਾਂ ਵਿੱਚੋਂ ਕਈ ਆ ਕੇ ਮੇਰੇ ਪੈਰੀਂ ਹੱਥ ਲਾ ਕੇ ਕਹਿੰਦੇ, ਮੈਡਮ ਜੀ, ਆਹ ਬੱਚਿਆਂ ਨੂੰ ਪੜ੍ਹਾਉਣ ਵਾਲਾ ਕੰਮ ਤੁਸੀਂ ਬਹੁਤ ਚੰਗਾ ਕਰਦੇ ਹੋ। ਉਹਨਾਂ ਨੇ ਕਦੇ ਸਕੂਲ ਦੇ ਇਰਦ ਗਿਰਦ ਊਲ ਜਲੂਲ ਨਹੀਂ ਸੀ ਬੋਲਿਆ। ਕਈ ਵਾਰੀ ਉਹ ਸਾਰਾ ਦਿਨ ਵਿਹਲੇ ਬੈਠੇ ਰਹਿੰਦੇ। ਸੁਣਨ ਵਿੱਚ ਆਇਆ ਸੀ ਕਿ ਰਾਤ ਨੂੰ ਇਹ ਲੁੱਟਾਂ ਖੋਹਾਂ ਕਰਦੇ ਸਨ ਤੇ ਆਪਣੀ ਨਸ਼ੇ ਦੀ ਲੋੜ ਪੂਰੀ ਕਰਦੇ ਸਨ। ਪੁਲਿਸ ਵਾਲੇ ਵੀ ਕਦੇ ਮੋਟਰਸਾਈਕਲ ਉੱਪਰ ਤੇ ਕਦੇ ਪੁਲਿਸ ਵਾਲੀ ਗੱਡੀ ਵਿੱਚ ਉੱਥੇ ਗੇੜੇ ਮਾਰਦੇ ਰਹਿੰਦੇ ਸਨ। ਕਿਸੇ ਸਮਾਜ ਸੇਵੀ ਸੰਸਥਾ ਜਾਂ ਕਿਸੇ ਹੋਰ ਦਾ ਇਹਨਾਂ ਨੌਜਵਾਨਾਂ ਨੂੰ ਸੁਧਾਰਨ ਵੱਲ ਕੋਈ ਧਿਆਨ ਨਹੀਂ ਸੀ। ਕਈ ਵਾਰ ਮੈਂ ਸੋਚਦੀ ਕਿ ਜੇ ਸਰਕਾਰ ਇਹਨਾਂ ਵਿਹਲੜ ਨੌਜਵਾਨਾਂ ਨੂੰ ਕੋਈ ਛੋਟੀ-ਮੋਟੀ ਨੌਕਰੀ ਦੇ ਦਿੰਦੀ ਤਾਂ ਇਹ ਵੀ ਆਪਣੀ ਜ਼ਿੰਦਗੀ ਦੇ 4 ਦਿਨ ਸੌਖੇ ਕੱਟ ਲੈਂਦੇ। ਨਹੀਂ ਤਾਂ ਅਜਿਹੇ ਨੌਜਵਾਨ ਆਪਣੀ ਸਾਰੀ ਜ਼ਿੰਦਗੀ ਲੁੱਟਾਂ ਖੋਹਾਂ ਤੇ ਨਸ਼ੇ ਕਰਕੇ ਹੀ ਬਰਬਾਦ ਕਰ ਲੈਣਗੇ। ਅਸਲੀ ਜੀਵਨ ਕੀ ਹੈ, ਇਹਨਾਂ ਨੂੰ ਕਦੇ ਵੀ ਪਤਾ ਨਹੀਂ ਲੱਗੇਗਾ। ਕਈ ਵਾਰ ਮੈਂ ਝੁੱਗੀ ਅੰਦਰ ਬੈਠੀ ਸੋਚਦੀ ਕਿ ਇੱਕ ਦਿਹਾੜੀਦਾਰ ਮਜ਼ਦੂਰ ਵੀ ਰੱਜ ਕੇ ਨਸ਼ਾ ਕਰਦਾ, ਚਾਹੇ ਉਸ ਦੇ ਘਰ ਵਿੱਚ ਰੋਟੀ ਪੱਕੇ ਜਾਂ ਨਾ, ਇਸ ਦਾ ਉਸ ਨੂੰ ਕੋਈ ਫਿਕਰ ਨਹੀਂ। ਡਰਾਈਵਰ ਨਸ਼ਾ ਕਰਕੇ ਅੰਨ੍ਹੇਵਾਹ ਬੱਸਾਂ ਗੱਡੀਆਂ ਚਲਾਉਂਦੇ ਹਨ ਤੇ ਨਿੱਤ ਦਿਹਾੜੇ ਐਕਸੀਡੈਂਟ ਕਰਦੇ ਹਨ। ਕਿਸੇ ਨਾ ਕਿਸੇ ਮੈਰਿਜ ਪੈਲੇਸ ਵਿੱਚ ਨਸ਼ੇ ਵਿੱਚ ਡੁੱਬੇ ਨੌਜਵਾਨ ਆਏ ਦਿਨ ਗੋਲੀ ਚਲਾ ਦਿੰਦੇ ਹਨ। ਸਮਾਜ ਵਿੱਚ ਜਿੰਨੇ ਦਿਲ ਹਿਲਾ ਦੇਣ ਵਾਲੇ ਕਤਲ ਤੇ ਹੋਰ ਅਪਰਾਧ ਹੋ ਰਹੇ ਹਨ, ਉਹਨਾਂ ਸਾਰਿਆਂ ਨੂੰ ਨਸ਼ਾ ਕਰਨ ਤੋਂ ਬਾਅਦ ਅੰਜਾਮ ਦਿੱਤਾ ਜਾਂਦਾ ਹੈ। ਇਹ ਨਸ਼ੇ ਸਾਡੀਆਂ ਚੰਗੀਆਂ ਸੋਚਾਂ, ਨੈਤਿਕ ਕਦਰਾਂ ਕੀਮਤਾਂ, ਰਹੁ ਰੀਤਾਂ ਤੇ ਖੁਸ਼ੀਆਂ ਨੂੰ ਤਹਿਸ ਨਹਿਸ ਕਰ ਰਹੇ ਹਨ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।
ਤੁਹਾਨੂੰ ਇਹ ਰਚਨਾ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਦੱਸਣਾ ਤੇ ਇਸ ਤਰ੍ਹਾਂ ਦੀਆਂ ਹੋਰ ਰਚਨਾਵਾਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਰਚਨਾ ਨੂੰ ਲਾਈਕ ਕਰਨਾ ਨਾ ਭੁੱਲਣਾ। ਨਾਲ ਹੀ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦੇਣਾ ਤਾਂ ਕਿ ਤੁਹਾਨੂੰ ਕੁਝ ਹੋਰ ਨਵਾਂ ਤੇ ਜਾਣਕਾਰੀ ਭਰਪੂਰ ਸਾਹਿਤ ਸੁਣਨ ਨੂੰ ਮਿਲੇ। ਧੰਨਵਾਦ।